ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਦੰਤ ਕਥਾ ਕੀ ਹੁੰਦੀ ਹੈ ਤੇ ਨਾਲ ਹੀ ਇਹਦੇ ਨਾਲ ਜਿਹੜੇ ਸੰਬੰਧਿਤ ਪ੍ਰਸ਼ਨ ਉੱਤਰ ਨੇ, ਉਹ ਵੀ ਇਸ ਵੀਡੀਓ ਦੇ ਵਿੱਚ ਕਰਾਂਗੇ। ਦੰਤ ਕਥਾ ਲੋਕ ਸਾਹਿਤ ਦਾ ਇੱਕ ਅਤਿਅੰਤ ਰੌਚਕ, ਮੀਨਜ਼ ਬਹੁਤ ਹੀ ਜ਼ਿਆਦਾ ਇੰਟਰਸਟਿੰਗ, ਰੌਚਕ, ਜਿਹੜਾ ਕਿ ਮਨੋਰੰਜਨ ਕਰਨ ਵਾਲਾ ਹੁੰਦਾ ਹੈ ਤੇ ਵਚਿੱਤਰ ਰੂਪ ਕਥਾ ਹੈ। ਵਚਿੱਤਰ ਹੁੰਦੀ ਹੈ, ਬਹੁਤ ਅਨੋਖੀ ਜੀ ਇਹ ਕਥਾ ਰੂਪ ਹੈ। ਇਸ ਦਾ ਆਧਾਰ ਇਤਿਹਾਸ ਦਾ ਕੋਈ ਤੱਥ ਹੁੰਦਾ ਹੈ, ਮੀਨਜ਼ ਇਤਿਹਾਸ ਦੇ ਵਿੱਚੋਂ ਕੋਈ ਗੱਲ ਲਈ ਗਈ ਹੁੰਦੀ ਹੈ, ਪਰ ਇਹਦੀ ਜਿਹੜੀ ਪੇਸ਼ਕਾਰੀ ਉਹ ਕਾਲਪਨਿਕ ਹੁੰਦੀ ਹੈ। ਤੇ ਇਤਿਹਾਸ ਦਾ ਜਿਹੜਾ ਕੋਈ ਪਾਤਰ ਹੈ ਜਾਂ ਘਟਨਾ ਜਿਹੜੀ ਲੋਕ ਮਨ ਨੂੰ ਟੁੰਬ ਜਾਵੇ, ਮੀਨਸ ਲੋਕ ਮਨ ਨੂੰ ਵਧੀਆ ਲੱਗੇ, ਤੇ ਇਸ ਕਥਾ ਦਾ ਉਹ ਧੁਰਾ ਬਣਦੀ ਹੈ। ਮੀਨਸ ਜਿਹੜੀ ਕਥਾ ਫਿਰ ਉਹਦੇ ਤੋਂ ਸ਼ੁਰੂ ਹੁੰਦੀ ਹੈ। ਮੌਖਿਕ ਰੂਪ ਹੋਣ ਕਾਰਨ ਪੀੜ੍ਹੀ ਦਰ ਪੀੜ੍ਹੀ ਇਹਦੇ ਵਿੱਚ ਕਈ ਜਿਹੜੇ ਵਾਧੇ ਘਾਟੇ ਨੇ, ਉਹ ਹੁੰਦੇ ਰਹਿੰਦੇ ਨੇ, ਕਿਉਂਕਿ ਜਿਹੜੇ ਦੰਤ ਕਥਾਵਾਂ ਨੇ ਉਹ ਲਿਖਤੀ ਰੂਪ ਦੇ ਵਿੱਚ ਨਹੀਂ, ਸਗੋਂ ਇਹ ਪੁਰਾਣੇ ਸਮੇਂ ਤੋਂ ਹੀ ਮੌਖਿਕ ਰੂਪ ਵਿੱਚ ਹੋਣ ਕਰਕੇ ਪੀੜ੍ਹੀ ਦਰ ਪੀੜ੍ਹੀ ਸਾਡੇ ਕੋਲ ਚੱਲੀਆਂ ਆ ਰਹੀਆਂ ਨੇ। ਸਮਾਂ ਪਾ ਕੇ ਇਤਿਹਾਸਕ ਤੱਥ ਤੇ ਜਿਹੜੀ ਕਾਲਪਨਿਕਤਾ ਉਹ ਆਪਸ ਦੇ ਵਿੱਚ ਰਲਗੱਡ ਹੋ ਜਾਂਦੇ ਨੇ, ਮੀਨਸ ਆਪਸ ਦੇ ਵਿੱਚ ਮਿਕਸ ਹੋ ਜਾਂਦੇ ਨੇ, ਰਲ ਜਾਂਦੇ ਨੇ, ਤੇ ਉਹਨਾਂ ਵਿੱਚ ਜਿਹੜਾ ਨਿਖੇੜ ਕਰਨਾ ਹੈ, ਉਹਨਾਂ ਨੂੰ ਅਲੱਗ ਕਰਨਾ ਮੁਸ਼ਕਿਲ ਹੋ ਜਾਂਦਾ ਹੈ ਕਿ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਇਤਿਹਾਸਕ ਤੱਥ ਕਿਹੜੇ ਨੇ ਤੇ ਕਾਲਪਨਿਕਤਾ ਕੀ ਹੈ। ਪਰ ਦੰਤ ਕਥਾ ਆਪਣੇ ਆਪ ਵਿੱਚ ਕਿਸੇ ਖਾਸ ਖਿੱਤੇ ਦੇ ਲੋਕਾਂ ਦੇ ਭਾਵਾਂ, ਖਿੱਤਾ ਹੁੰਦਾ ਕੋਈ ਖਾਸ ਖੇਤਰ, ਏਰੀਆ, ਉਹਨਾਂ ਲੋਕਾਂ ਦੇ ਉੱਥੋਂ ਦੇ ਜਿਹੜੇ ਹੈਗੇ ਨੇ ਉਹਨਾਂ ਦੇ ਭਾਵਾਂ, ਉਹਨਾਂ ਦੀਆਂ ਕਲਪਨਾਵਾਂ, ਵਿਸ਼ਵਾਸ ਤੇ ਆਦਰਸ਼ਾਂ ਨੂੰ ਪ੍ਰਗਟ ਕਰਨ ਵਾਲੀ ਸਮਰੱਥ ਲੋਕ ਕਥਾ ਵਿਧਾ ਹੈ। ਦੰਤ ਕਥਾ ਹੈ ਜਿਹੜੀ ਇਹ ਪ੍ਰੇਮ ਭਾਵ ਨੂੰ ਉਜਾਗਰ ਕਰਨ ਵਾਲੀ ਵੀ ਹੋ ਸਕਦੀ ਹੈ ਤੇ ਇਹ ਅਧਿਆਤਮਿਕਤਾ ਦੇ ਨਾਲ ਸੰਬੰਧਿਤ ਵੀ ਹੋ ਸਕਦੀ ਹੈ। ਦੰਤ ਕਥਾਵਾਂ ਦੇ ਵਿੱਚ ਵੀਰ ਭਾਵਨਾ ਨੂੰ ਪ੍ਰਗਟ ਕਰਨ ਵਾਲੀਆਂ ਅਨੇਕਾਂ ਦੰਤ ਕਥਾਵਾਂ ਨੇ, ਉਹ ਵੀ ਮਿਲਦੀਆਂ ਨੇ। ਤੇ ਪੰਜਾਬੀ ਵਿੱਚ ਹਰਮਨ ਪਿਆਰੀਆਂ ਦੰਤ ਕਥਾਵਾਂ ਦੇ ਨਾਇਕਾਂ ਵਿੱਚ ਭਰਪੂਰ ਜੀਵਨ ਸ਼ਕਤੀ, ਸੰਜਮ, ਸਾਹਸ, ਅਣਖ, ਵੀਰਤਾ ਜਿਹੇ ਗੁਣਾਂ ਦਾ ਸੁਮੇਲ ਹੁੰਦਾ ਹੈ। ਮੀਨਜ਼ ਜਿਹੜੇ ਦੰਤ ਕਥਾਵਾਂ ਦੇ ਨਾਇਕ ਹੁੰਦੇ ਨੇ, ਹੀਰੋ ਹੁੰਦੇ ਨੇ, ਉਹਨਾਂ ਨੂੰ ਗੁਣਵਾਨ ਦਿਖਾਇਆ ਗਿਆ, ਜਿਵੇਂ ਕਿ ਉਹਨਾਂ ਦੇ ਵਿੱਚ ਜੀਵਨ ਸ਼ਕਤੀ, ਸੰਜਮ ਹੁੰਦਾ, ਸਾਹਸ, ਅਣਖ ਤੇ ਵੀਰਤਾ ਵਗੈਰਾ। ਅਜਿਹੀਆਂ ਹਰਮਨ ਪਿਆਰੀਆਂ ਦੰਤ ਕਥਾਵਾਂ ਦੇ ਵਿੱਚੋਂ ਗੋਪੀਨਾਥ, ਭਰਥਰੀ ਹਰੀ, ਗੋਰਖਨਾਥ, ਪੂਰਨ ਭਗਤ, ਰਾਜਾ ਰਸਾਲੂ ਤੇ ਦੁੱਲਾ ਭੱਟੀ ਜਿਹੀਆਂ ਜਿਹੜੀਆਂ ਕਥਾਵਾਂ ਨੇ, ਉਹ ਪ੍ਰਮੁੱਖ ਹਨ। ਹੁਣ ਅਸੀਂ ਇਹਨਾਂ ਸੰਬੰਧਿਤ ਜਿਹੜੇ ਪ੍ਰਸ਼ਨ ਉੱਤਰ ਨੇ, ਉਹ ਕਰਾਂਗੇ। ਸਭ ਤੋਂ ਪਹਿਲਾਂ ਇੱਕ ਦੋ ਸ਼ਬਦਾਂ ਵਾਲੇ ਪ੍ਰਸ਼ਨ ਉੱਤਰ ਨੇ। ਕਿਸ ਲੋਕ ਕਥਾ ਵਿੱਚ ਇਤਿਹਾਸ ਅਤੇ ਗਲਪ ਦਾ ਸੁਮੇਲ ਹੁੰਦਾ ਹੈ? ਦੰਤ ਕਥਾ ਵਿੱਚ। ਪ੍ਰੇਮ ਭਾਵ ਨੂੰ ਉਜਾਗਰ ਕਰਦੀਆਂ ਦੰਤ ਕਥਾਵਾਂ ਸਾਡੀਆਂ ਕਿਹੜੀਆਂ ਕਹਾਣੀਆਂ ਹਨ? ਪ੍ਰੀਤ ਕਹਾਣੀਆਂ। ਲੋਕ ਆਪਣੀ ਕਲਪਨਾ ਨਾਲ ਕਿਸ ਕਹਾਣੀ ਵਿੱਚ ਵਾਧੇ ਘਾਟੇ ਕਰਦੇ ਜਾਂਦੇ ਹਨ? ਦੰਤ ਕਥਾ ਵਿੱਚ।
ਹੁਣ ਬਹੁ ਵਿਕਲਪੀ ਪ੍ਰਸ਼ਨ ਨੇ। ਦੰਤ ਕਥਾ ਸੁਮੇਲ ਹੁੰਦੀ ਹੈ। ਦੰਤ ਕਥਾ ਹੁੰਦੀ ਹੈ ਜਿਹੜੀ, ਉਹਦੇ ਵਿੱਚ ਕੀ ਕੀ ਚੀਜ਼ਾਂ ਇਕੱਠੀਆਂ ਹੁੰਦੀਆਂ ਨੇ? ਇਤਿਹਾਸ ਤੇ ਗਲਪ, ਦੋਵੇਂ ਚੀਜ਼ਾਂ। ਖਾਲੀ ਥਾਵਾਂ ਨੇ। ਦੰਤ ਕਥਾ ਇਤਿਹਾਸ ਤੇ ਡੈਸ਼ ਦਾ ਸੁਮੇਲ ਹੁੰਦੀ ਹੈ, ਗਲਪ। ਰਾਜਾ ਰਸਾਲੂ ਡੈਸ਼ ਦਾ ਹਰਮਨ ਪਿਆਰਾ ਨਾਇਕ ਹੈ, ਪੰਜਾਬੀਆਂ ਦਾ। ਠੀਕ ਗਲਤ। ਦੰਤ ਕਥਾ ਇਤਿਹਾਸ ਅਤੇ ਨੀਤੀ ਦਾ ਸੁਮੇਲ ਹੁੰਦੀ ਹੈ। ਇਹ ਗਲਤ ਹੈ, ਕਿਉਂਕਿ ਇਤਿਹਾਸ ਅਤੇ ਨੀਤੀ ਦਾ ਨਹੀਂ, ਇਤਿਹਾਸ ਅਤੇ ਗਲਪ ਦਾ ਸੁਮੇਲ ਹੁੰਦੀ ਹੈ। ਦੰਤ ਕਥਾ ਦੀ ਕਹਾਣੀ ਪੀੜ੍ਹੀ ਦਰ ਪੀੜ੍ਹੀ ਸੁਣੀ ਸੁਣਾਈ ਜਾਂਦੀ ਹੈ। ਇਹ ਹੈ ਠੀਕ ਉੱਤਰ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। Thanks for watching.